ਹੋਲੇ ਮਹੱਲੇ ਦਾ ਪਵਿੱਤਰ ਪੁਰਬ ਹੈ, ਰੰਗਾਂ ਤੇ ਖੁਸ਼ੀਆਂ ਦਾ ਭਰਿਆ ਤਿਉਹਾਰ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਸਾਧ ਸੰਗਤ ਜੀ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਕਿਲ੍ਹਾ ਹੋਲਗੜ੍ਹ ਸਾਹਿਬ ਜੀ ਦਾ ਪਵਿੱਤਰ ਸਥਾਨ, ਜਿੱਥੇ ਮਹਾਰਾਜ ਜੀ ਨੇ ਇਸ ਪੁਰਬ ਦੀ ਸ਼ੁਰੂਆਤ ਕੀਤੀ, ਆਪਣੇ ਖਾਲਸੇ ਨੂੰ ਕਿਹਾ, ਸੰਸਾਰ ਦੇ ਜੀਵ ਹੋਲੀਆਂ ਮਨਾਉਂਦੇ ਐ, ਮੇਰਾ ਖਾਲਸਾ ਹੋਲਾ ਮਨਾਇਆ ਕਰੇਗਾ। ਜਾਣੋ ਇਸ ਮਰੇ ਹੋਏ ਪੁਰਬ ਦੇ ਵਿੱਚ ਸੱਚੇ ਪਾਤਸ਼ਾਹ ਨੇ ਜਾਨ ਪਾ ਦਿੱਤੀ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਰੱਖਿਆ ਵਾਸਤੇ ਸਤਿਗੁਰੂ ਜੀ ਨੇ ਪੰਜ ਕਿਲਿਆਂ ਦੀ ਸਿਰਜਣਾ ਕੀਤੀ ਸੀ ਗਰੀਬ ਨਵਾਜ਼ ਨੇ, ਜਿਨ੍ਹਾਂ ਵਿੱਚੋਂ ਸਾਧ ਸੰਗਤ ਜੀ ਕਿਲ੍ਹਾ ਲੋਹਗੜ੍ਹ ਸਾਹਿਬ ਹੈ। ਇਤਿਹਾਸ ਨੇ ਜ਼ਿਕਰ ਕੀਤਾ ਹੈ ਕਿ ਇਹ ਕਿਲ੍ਹਾ ਵੀ ਪਹਾੜੀ ਦੇ ਉੱਪਰ ਸੀਗਾ, ਭਾਵੇਂ ਕਿ ਅੱਜ ਯਾਦਗਾਰ ਗੁਰਦੁਆਰਾ ਸਾਹਿਬ ਪੱਧਰੀ ਧਰਤੀ ਤੇ ਸੰਗਤਾਂ ਦਰਸ਼ਨ ਕਰਦੀਆਂ ਨੇ, ਪਰ ਉਹ ਕਿਲ੍ਹਾ ਲੋਹਗੜ੍ਹ ਸਾਹਿਬ ਇਹ ਵੀ ਪਹਾੜੀ ਦੇ ਉੱਤੇ ਸਤਿਗੁਰਾਂ ਜੀ ਨੇ ਸਿਰਜਿਆ ਸੀਗਾ, ਜਿਸ ਕਿਲ੍ਹੇ ਦੇ ਉੱਪਰ ਕੇਸਰੀ ਚੰਦ ਰਾਜਾ ਖੂਨੀ ਹਾਥੀ ਨੂੰ ਚੜ੍ਹਾ ਕਰਕੇ ਲਿਆਇਆ ਸੀ ਤੇ ਭਾਈ ਬਚਿੱਤਰ ਸਿੰਘ ਸਾਹਿਬ ਨੇ ਉਸ ਦਾ ਮੂੰਹ ਮੋੜਿਆ ਸੀਗਾ। ਫਿਰ ਸਾਧ ਸੰਗਤ ਜੀ ਨਗਰ ਦੇ ਅੰਦਰ ਮਹਾਰਾਜ ਜੀ ਨੇ ਕਿਲ੍ਹਾ ਸਿਰਜਿਆ ਸੀਗਾ, ਜਿਹੜਾ ਨਗਰ ਦੇ ਅੰਦਰ ਹੀ ਪਹਾੜ ਦੀ ਬਾਹੀ ਵਾਲੇ ਪਾਸੇ ਹੈ, ਕਿਲ੍ਹਾ ਫਤਿਹਗੜ੍ਹ ਸਾਹਿਬ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਇਹ ਪਵਿੱਤਰ ਯਾਦਗਾਰ, ਜਦੋਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਗੁਰਦੁਆਰਾ ਭੋਰਾ ਸਾਹਿਬ ਜੀ ਦੇ ਦਰਸ਼ਨ ਕਰੀਏ, ਉਸੇ ਹੀ ਰਸਤੇ ਨਗਰ ਦੀ ਬਾਹੀ ਤੇ ਬਾਹਰ ਨੂੰ ਨਿਕਲਦਿਆਂ ਹੋਇਆਂ ਇਹ ਕਿਲ੍ਹਾ ਫਤਿਹਗੜ੍ਹ ਸਾਹਿਬ ਵਿਦਿਮਾਨ ਹੈ। ਗੁਰਦੁਆਰੇ ਸਾਹਿਬ ਦੀ ਯਾਦ ਵਿੱਚ ਸੰਗਤਾਂ ਉੱਤੇ ਦਰਸ਼ਨ ਕਰਦੀਆਂ। ਬਿਲਕੁਲ ਫਿਰ ਪਹਾੜ ਦੀ ਬਾਹੀ ਦੇ ਉੱਤੇ ਕਿਲ੍ਹਾ ਤਾਰਾਗੜ੍ਹ ਸਾਹਿਬ ਬਣਿਆ ਹੋਇਆ ਹੈ। ਫਿਰ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਜਿਹੜਾ ਮੁੱਖ ਕਿਲ੍ਹਾ ਹੈ ਸ਼੍ਰੀ ਅਨੰਦਪੁਰ ਸਾਹਿਬ ਦੇ ਅੰਦਰ, ਉਸ ਦਾ ਨਾਮ ਹੈ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿਸ ਦੇ ਅੰਦਰ ਇਤਿਹਾਸ ਨੇ ਦੱਸਿਆ ਹੈ ਕਿ 2200 ਘੋੜ ਸਵਾਰ ਇੱਕੇ ਵਾਰ ਅੰਦਰ ਖਲੋ ਸਕਦੇ ਸੀਗੇ। ਜੋ ਹੁਣ ਕਿਲ੍ਹਾ ਯਾਦਗਾਰੀ ਰੂਪ ਵਿੱਚ ਸੰਗਤਾਂ ਦਰਸ਼ਨ ਕਰਦੀਆਂ, ਇਹ ਸਾਧ ਸੰਗਤ ਜੀ ਬਾਅਦ ਵਿੱਚ ਸਿਰਜਿਆ ਗਿਆ ਹੈ। ਸੰਗਤਾਂ ਦੀ ਇੱਕ ਮਨ ਦੇ ਅੰਦਰ ਭਾਵਨਾ ਕਿਲ੍ਹੇ ਦੀ ਬਣੇ। ਜਿਹੜਾ ਕਿਲ੍ਹਾ ਹਜ਼ੂਰ ਨੇ ਸਿਰਜਿਆ ਸੀ, ਉਸ ਦੀ ਬਹੁਤ ਵਿਸ਼ਾਲਤਾ ਸੀਗੀ। ਜਿਹੜੀ ਬਾਉਲੀ ਸਾਹਿਬ ਦਾ ਆਪ ਦਰਸ਼ਨ ਕਰਦੇ ਹੋ, ਆਨੰਦਗੜ੍ਹ ਸਾਹਿਬ ਵਾਲੀ ਪਹਾੜੀ ਦੇ ਉੱਪਰ ਬਣੀ ਹੋਈ ਬਾਉਲੀ ਸਾਹਿਬ, ਇਹ ਬਾਉਲੀ ਸਾਹਿਬ ਕਿਲ੍ਹੇ ਦੇ ਅੰਦਰ ਹੋਇਆ ਕਰਦੀ ਸੀਗੀ। ਤੇ ਅੱਜ ਵੀ ਤੁਸੀਂ ਜਦੋਂ ਬਾਉਲੀ ਸਾਹਿਬ ਦੀਆਂ ਪੌੜੀਆਂ ਉਤਰੋਗੇ, ਥੋੜ੍ਹੀਆਂ ਜਿਹੀਆਂ ਪੌੜੀਆਂ, ਤਕਰੀਬਨ ਅੱਧੀਆਂ ਕੁ ਪੌੜੀਆਂ ਉਤਰਦਿਆਂ ਹੀ ਦੋਹੀਂ ਪਾਸੀਂ ਛੋਟਾ ਜਿਹਾ ਰਾਹ ਜਾਂਦਾ ਹੋਇਆ ਤੁਹਾਨੂੰ ਪ੍ਰਤੀਤ ਹੋਵੇਗਾ। ਉਹਦੇ ਅੰਦਰ ਹੀ ਨਿੱਕੀ ਇੱਟ ਦੀਆਂ ਬਣੀਆਂ ਹੋਈਆਂ ਅੱਜ ਵੀ ਇਹੋ ਜਿਹੀਆਂ ਘੁੰਮਣ ਘੇਰੀਆਂ ਕਿ ਬੰਦਾ ਉਹਦੇ ਥੱਲੇ ਜਾ ਕੇ ਅਣਜਾਣ ਗਵਾਚ ਜਾਂਦਾ ਹੈ। ਉਹ ਕਿਲ੍ਹੇ ਦੇ ਤਹਿਖਾਨੇ ਪਹਾੜੀ ਦੇ ਵਿੱਚ ਬਣੇ ਹੋਏ, ਛੋਟੀਆਂ ਮਮਟੀਆਂ ਦੋ ਕੁ ਬਾਹਰ ਵੀ ਦਿਖਾਈ ਦਿੰਦੀਆਂ ਨਿੱਕੀ ਇੱਟ ਦੀਆਂ, ਜੋ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਦੀ ਵਿਸ਼ਾਲਤਾ ਦਾ ਪ੍ਰਤੀਕ ਦਿਖਾਈ ਦਿੰਦੀਆਂ ਹਨ। ਫਿਰ ਸਾਧ ਸੰਗਤ ਜੀ, ਇਹਨਾਂ ਪੰਜਾਂ ਕਿਲ੍ਹਿਆਂ ਵਿੱਚੋਂ ਹੀ ਚਾਰ ਦੀ ਬਾਬਤ ਆਪ ਨੇ ਸੁਣਿਆ ਤੇ ਪੰਜਾਂ ਕਿਲ੍ਹਿਆਂ ਵਿੱਚੋਂ ਹੀ ਕਿਲ੍ਹਾ ਜਿਹੜਾ ਸੀ ਨਾ ਹੋਲਗੜ੍ਹ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਸਿਰਜਿਆ, ਜਿੱਥੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਹੋਲੇ ਮਹੱਲੇ ਦੇ ਪੁਰਬ ਤੇ ਬਹੁਤ ਵੱਡਾ ਸਤਿਗੁਰੂ ਜੀ ਦੀਵਾਨ ਸਜਾਉਂਦੇ। ਮਹਾਰਾਜ ਜੀ ਦੇ ਦਰਬਾਰ ਵਿੱਚ ਕਵੀਆਂ ਦੀ ਰਚਨਾ ਪੜ੍ਹੀ ਜਾਂਦੀ, ਕਵੀ ਦਰਬਾਰ ਹੁੰਦਾ, ਜਿਨ੍ਹਾਂ ਕਵੀ ਦਰਬਾਰਾਂ ਵਿੱਚ ਭਾਈ ਨੰਦ ਲਾਲ ਜੀ ਨੇ ਬੜੀਆਂ ਸੁੰਦਰ ਰਚਨਾਵਾਂ ਨੂੰ ਰਚਿਆ। ਸੱਚੇ ਪਾਤਸ਼ਾਹ ਜੀ ਦੇ ਹੋਲਾ ਖੇਡਣ ਦੀ ਜਿਹੜੀ ਗਵਾਹੀ ਹੈ, ਉਹ ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ ਤੋਂ ਵੀ ਮਿਲਦੀ ਹੈ। ਸੱਚੇ ਪਾਤਸ਼ਾਹ ਜੀ ਦੀ ਉਸਤਤ ਕਰਦਿਆਂ ਹੋਇਆਂ ਭਾਈ ਸਾਹਿਬ ਨੇ ਕਿਹਾ, ਮਹਾਰਾਜ ਭਾਵੇਂ ਸੰਸਾਰ ਦੇ ਅੰਦਰ ਖੁਸ਼ੀਆਂ ਪ੍ਰਗਟ ਕਰਦੇ ਆ ਜੀਵ ਰੰਗਾਂ ਨੂੰ ਬਖੇਰ ਕਰਕੇ, ਪਰ ਮਹਾਰਾਜ ਤੁਸੀਂ ਤਾਂ ਜੀਵਾਂ ਦੇ ਉੱਤੇ ਨਾਮ ਦਾ ਰੰਗ ਬਖੇਰ ਕਰਕੇ ਸਾਰੀ ਧਰਤੀ ਨੂੰ ਹੀ ਸਰਸਬਜ਼ ਕਰ ਦਿੱਤਾ ਏ। ਜਿਹੜਾ ਸੱਚੇ ਪਾਤਸ਼ਾਹ ਤੁਹਾਡੀ ਸ਼ਰਨ ਵਿੱਚ ਆਉਂਦਾ ਏ, ਆਪਣੇ ਨੇਤਰਾਂ ਨਾਲ ਇਹੋ ਜਿਹੀ ਸੱਚੇ ਪਾਤਸ਼ਾਹ ਰੰਗ ਦੀ ਪਿਚਕਾਰੀ ਉਹਦੇ ਉੱਤੇ ਲਾਉਂਦੇ ਹੋ, ਉਹਦਾ ਪਿਆਰ ਦੇ ਅੰਦਰ ਮਨ ਖੀਵਾ ਹੋ ਜਾਂਦਾ ਹੈ। ਵਾਹਿਗੁਰੂ ਦੇ ਪਿਆਰ ਦੇ ਵਿੱਚ ਰੰਗਿਆ ਹੋਇਆ ਮਨ ਸਾਧ ਸੰਗਤ ਜੀ ਦੁੱਖਾਂ ਨੂੰ ਛੱਡ ਕੇ ਸੁੱਖਾਂ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਇਹੋ ਜਿਹਾ ਸੱਚੇ ਪਾਤਸ਼ਾਹ ਜੀ ਮਹਾਰਾਜ ਹੋਲਾ ਖੇਡਿਆ ਕਰਦੇ। ਫਿਰ ਸਾਧ ਸੰਗਤ ਜੀ, ਜਿਹੜੀਆਂ ਜਿਉਂਦੀਆਂ ਕੌਮਾਂ ਹੁੰਦੀਆਂ ਨਾ, ਉਹਨਾਂ ਦੇ ਤਿਉਹਾਰ ਦੱਸਦੇ ਐ ਕਿ ਇਹਨਾਂ ਦਾ ਵਿਰਸਾ ਕੀ ਹੈ।
ਉਹਨਾਂ ਦੇ ਪੁਰਬ ਮਨਾਉਣ ਦੇ ਢੰਗ ਦੱਸਦੇ ਹੈ ਕਿ ਇਹ ਕੌਮਾਂ ਦਾ ਜਿਹੜਾ ਹੈ ਵਿਰਸਾ ਕਿਹੋ ਜਿਹਾ, ਇਹਨਾਂ ਦੀ ਵਿਰਾਸਤ ਕਿਹੋ ਜਿਹੀ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇਸ ਪੁਰਬ ਦੇ ਉੱਤੇ ਸਾਧ ਸੰਗਤ ਜੀ ਵਿਸ਼ੇਸ਼ ਜੋ ਸੀਗਾ ਉਹ ਸ਼ਸਤਰਾਂ ਦਾ ਪੂਜਨ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਆਪ ਕੀਤਾ ਤੇ ਆਪਣੇ ਖਾਲਸੇ ਤੋਂ ਕਰਵਾਇਆ। ਫਿਰ ਜਿਹੜਾ ਇਸ ਦਿਨ ਸ਼ਸਤਰਾਂ ਦਾ, ਸ਼ਸਤਰ ਵਿੱਦਿਆ ਦਾ ਜੋ ਸਾਧ ਸੰਗਤ ਜੀ ਪ੍ਰਗਟਾਵਾ ਕੀਤਾ ਜਾਂਦਾ ਹੈ, ਸ਼ਸਤਰ ਵਿੱਦਿਆ ਦੇ ਜੌਹਰ ਦਿਖਾਏ ਜਾਂਦੇ ਹੈ, ਇਹ ਪਰਪਾਟੀ ਵੀ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਆਪ ਚਲਾਈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਦੋਹਾਂ ਪਾਸਿਆਂ ਦੇ ਉੱਤੇ ਸਿੰਘਾਂ ਦੇ ਹੀ ਦਲ ਮਹਾਰਾਜ ਤਿਆਰ ਕਰਿਆ ਕਰਦੇ ਤੇ ਉਹਨਾਂ ਵਾਸਤੇ ਇੱਕ ਥਾਂ ਜਿਹੜੀ ਸੀ ਨਾ ਉਹ ਮਿੱਥ ਦਿੱਤੀ ਜਾਂਦੀ ਕਿ ਇਸ ਥਾਂ ਦੇ ਉੱਤੇ ਜਿਹੜਾ ਕਬਜ਼ਾ ਕਰ ਲਵੇਗਾ ਉਹ ਜਿੱਤਿਆ ਹੋਇਆ ਸਮਝਿਆ ਜਾਵੇਗਾ। ਮਨਸੂਈ ਲੜਾਈਆਂ ਸੰਸਾਰ ਦੇ ਅੰਦਰ ਸਭ ਦੇਸ਼ਾਂ ਕੋਲ ਆਪੋ ਆਪਣੀ ਆਰਮੀ ਹੈ, ਉਹ ਸਾਧ ਸੰਗਤ ਜੀ ਅਭਿਆਸ ਵਾਸਤੇ ਅੱਜ ਵੀ ਲੜਦੀਆਂ ਹਨ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਹੜਾ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਇਆ ਕਰਦੇ, ਉਸ ਸ਼ਸਤਰ ਵਿੱਦਿਆ ਦੇ ਅਭਿਆਸ ਦਾ ਇਮਤਿਹਾਨ ਵੀ ਹੁੰਦਾ, ਕਿਉਂਕਿ ਆਪ ਸਮਝਦੇ ਹੋ ਕਿ ਜਿਸ ਵਿੱਦਿਆ ਨੂੰ ਪੜ੍ਹਿਆ ਹੈ ਬੱਚੇ ਨੇ, ਜੇ ਉਸ ਵਿੱਦਿਆ ਦੀ ਬਾਬਤ ਉਹਦਾ ਇਮਤਿਹਾਨ ਹੀ ਨਹੀਂ ਹੋਇਆ ਤੇ ਫਿਰ ਉਹ ਅਗਲੀ ਕਲਾਸ ਵਿੱਚ ਕਿਵੇਂ ਜਾ ਸਕਦਾ ਹੈ? ਜਿੱਥੇ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਦਰਸ਼ਨ ਕਰਨ ਆਉਂਦੀਆਂ ਨਾ, ਉੱਥੇ ਸ਼ਸਤਰ ਵਿੱਦਿਆ ਦੇ ਜੌਹਰ ਵੇਖ ਕਰਕੇ ਵੀ ਬਹੁਤ ਜਿਹੜੇ ਸੀ ਹਿੰਦੁਸਤਾਨ ਦੇ ਲੋਕ ਹੈਰਾਨ ਹੁੰਦੇ। ਆਪ ਮੁਹਾਰੇ ਸਤਿਗੁਰੂ ਜੀ ਦੇ ਘਰ ਤੋਂ ਆਪਾ ਵਾਰਦੇ ਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਖਾਲਸੇ ਦੀ ਸ਼ਾਨੋ ਸ਼ੌਕਤ ਵੇਖ ਕਰਕੇ ਆਪਣੇ ਆਪ ਹੀ ਹਿੰਦੁਸਤਾਨ ਦਾ ਆਵਾਮ ਸਿੱਖ ਬਣਦਾ। ਮਹਾਰਾਜ ਜੀ ਨੇ ਕਦੇ ਕਿਸੇ ਨੂੰ ਜ਼ਬਰਦਸਤੀ ਸਿੱਖ ਨਹੀਂ ਬਣਾਇਆ। ਨੌਰੰਗੇ ਨੇ ਜ਼ਬਰਦਸਤੀ ਮੁਸਲਮਾਨ ਬਣਾਏ ਸੀ ਤੇ ਸਰਕਾਰੀ ਤੌਰ ਤੇ ਜ਼ਾਲਮਾਨਾ ਹੁਕਮ ਜਾਰੀ ਕੀਤੇ ਸੀ ਕਿ ਜਿਹੜਾ ਮੁਸਲਮਾਨ ਨਾ ਬਣੇ, ਜੇ ਉਹ ਵੱਡਾ ਅਮੀਰ ਹੈ, ਉਹਦੇ ਕੋਲ ਕੋਈ ਸਰਕਾਰੀ ਨੌਕਰੀ ਹੈ, ਉਹਦੀ ਸਰਕਾਰੀ ਨੌਕਰੀ ਵੀ ਖੋਹ ਲਓ, ਉਹਦੀ ਜ਼ਮੀਨ ਜਾਇਦਾਦ ਵੀ ਕੁਰਕ ਕਰ ਦਿਓ, ਤੇ ਜੇ ਕੋਈ ਆਪਣੀ ਖੁਸ਼ੀ ਨਾਲ ਮੁਸਲਮਾਨ ਬਣਨਾ ਪ੍ਰਵਾਨ ਕਰਦਾ ਹੈ, ਜੇ ਗਰੀਬ ਹੈ ਤਾਂ ਜ਼ਗੀਰ ਦਿਓ ਉਸ ਨੂੰ, ਤੇ ਜੇ ਉਹਦੇ ਕੋਲ ਕੋਈ ਹੋਰ ਵਸੀਲਾ ਨਹੀਂ ਉਹਨੂੰ ਸਰਕਾਰੀ ਨੌਕਰੀ ਦਿਓ।
ਤੇ ਬਹੁਤ ਸਾਰੇ ਹਿੰਦੁਸਤਾਨ ਦੇ ਲੋਕ ਜਿਹੜੇ ਸੀ ਨਾ, ਉਸ ਸਮੇਂ ਨੌਰੰਗੇ ਦੇ ਜ਼ੁਲਮ ਥੱਲੇ ਸਾਧ ਸੰਗਤ ਜੀ ਧਰਮ ਤਬਦੀਲ ਕਰ ਗਏ ਸੀ। ਪਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਕੋਈ ਇਹੋ ਜਿਹਾ ਜ਼ਬਰਦਸਤੀ ਹੁਕਮ ਜਾਰੀ ਕਰਕੇ ਤੇ ਨਹੀਂ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਨੂੰ ਸਿੱਖੀ ਦਿੱਤੀ। ਸਿੱਖੀ ਤਾਂ ਮਹਾਰਾਜ ਨੇ ਕਿਹਾ ਕਿ ਵਡਮੁੱਲਾ ਪ੍ਰਸ਼ਾਦ ਹੈ, ਜਿਹੜੇ ਪ੍ਰਾਣੀ ਦੇ ਭਾਗ ਜਾਗਦੇ ਆ। ਸਾਧ ਸੰਗਤ ਜੀ, ਆਪ ਜਿਹੜਾ ਦਿਲੋਂ ਸ਼ਰਧਾ ਤੇ ਪਿਆਰ ਨਾਲ ਗੁਰੂ ਨਾਨਕ ਸਾਹਿਬ ਦੇ ਦਰ ਦੇ ਅੱਗੇ ਹੱਥ ਅੱਡ ਕੇ ਮੰਗਦਾ, ਮਹਾਰਾਜ ਮੈਨੂੰ ਸਿੱਖੀ ਦੇ ਦਿਓ, ਸੱਚੇ ਪਾਤਸ਼ਾਹ ਜੀ ਮਹਾਰਾਜ ਉਹਨੂੰ ਸਿੱਖੀ ਦਿੰਦੇ ਆ। ਸਿੱਖੀ ਦਾ ਪ੍ਰਾਪਤ ਹੋਣਾ ਬਹੁਤ ਸਾਧ ਸੰਗਤ ਜੀ ਦੁਸਤਰ ਹੈ, ਸੌਖੀ ਬਾਤ ਨਹੀਂ ਹੈ। ਮਹਾਰਾਜ ਦੀ ਖੁਸ਼ੀ ਪ੍ਰਾਪਤ ਹੋਣੀ ਹੈ ਸਿੱਖੀ ਪ੍ਰਾਪਤ ਹੋਣੀ। ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਜਦੋਂ ਇਸ ਪੁਰਬ ਤੇ ਆ ਕਰਕੇ ਹਿੰਦੁਸਤਾਨ ਦਾ ਆਵਾਮ ਦਰਸ਼ਨ ਕਰਦਾ, ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਹੋਲੀ ਦਾ ਸਭ ਕੁਝ ਹੀ ਸਾਧ ਸੰਗਤ ਜੀ ਨਵੀਨਕਰਨ ਕਰ ਦਿੱਤਾ। ਵੇਖ ਵੇਖ ਕੇ ਸਤਿਗੁਰੂ ਦੇ ਘਰ ਦੀ ਸੋਭਾ, ਪਹਾੜੀ ਰਾਜੇ ਵੀ ਜਿਹੜੇ ਸੀ ਉਹ ਹੈਰਾਨ ਹੁੰਦੇ ਸੀ ਕਿ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਜਿਹੋ ਜੀ ਦਰ ਦੀ ਸੋਭਾ ਹੈ, ਉਹੋ ਜੀ ਤਾਂ ਨੌਰੰਗੇ ਦੇ ਜਿਹੜੀ ਹੈ ਕਚਹਿਰੀ ਦੀ ਸੋਭਾ ਨਹੀਂ ਹੋਣੀ। ਮਹਾਰਾਜ ਜੀ ਦੇ ਘਰ ਤੋਂ ਪ੍ਰਭਾਵਿਤ ਹੋਏ ਪਹਾੜੀ ਰਾਜੇ ਵੀ, ਤੇ ਬਹੁਤ ਸਾਰੀ ਗਿਣਤੀ ਵਿੱਚ ਲੋਕ ਜਿਹੜੇ ਸੀ ਨਾ, ਉਹ ਫਿਰ ਸਾਧ ਸੰਗਤ ਜੀ ਸ਼ਰਧਾ ਭਾਵਨਾ ਧਾਰ ਕੇ ਸਿੱਖੀ ਨੂੰ ਧਾਰਨ ਕਰਦੇ, ਮਹਾਰਾਜ ਜੀ ਦਾ ਉਪਦੇਸ਼ ਸੁਣ ਕਰਕੇ ਨਿਹਾਲ ਹੁੰਦੇ ਤੇ ਜ਼ੁਲਮ ਦੇ ਵਿਰੁੱਧ ਟੱਕਰ ਲੈਣ ਵਾਸਤੇ ਤਿਆਰ ਪਰ ਤਿਆਰ ਹੋ ਕਰਕੇ ਅੰਮ੍ਰਿਤ ਛਕ ਕਰਕੇ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਦਾ ਲਈ ਆਪਣੇ ਆਪ ਨੂੰ ਅਰਪਣ ਕਰਦੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਇਹ ਸ਼ਸਤਰ ਵਿੱਦਿਆ ਦਾ ਇਮਤਿਹਾਨ ਕਿਵੇਂ ਲਿਆ ਕਰਦੇ ਸੀ, ਗਰੀਬ ਨਵਾਜ਼ ਜੀ ਕਿਵੇਂ ਮਨਸੂਈ ਲੜਾਈਆਂ ਕਰਾਉਂਦੇ ਸੀ ਤੇ ਉਸ ਥਾਂ ਨੂੰ ਸਿੰਘ ਕਿਵੇਂ ਫਤਿਹ ਕਰਦੇ ਤੇ ਜਿੱਤਣ ਵਾਲਿਆਂ ਨੂੰ ਮਹਾਰਾਜ ਕੀ ਖੁਸ਼ੀਆਂ ਦਿੰਦੇ। ਕੱਲ ਨੂੰ ਇੱਥੋਂ ਆਪਾਂ ਆਰੰਭ ਕਰਾਂਗੇ ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ। ਅੱਜ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਵੀ ਪੈਣੇ ਹਨ, ਤੋਂ ਸਮੇਂ ਸਿਰ ਕਥਾ ਦੀ ਸਮਾਪਤੀ ਹੋਵੇਗੀ। ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਪਵਿੱਤਰ ਉਪਦੇਸ਼ ਲੜੀਵਾਰ ਕਥਾ ਮਾਝ ਰਾਗ ਦੇ ਅੰਦਰ ਸਾਧ ਸੰਗਤ ਜੀ ਚੱਲ ਰਹੀ ਹੈ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਹਜੂਰ ਗੋਇੰਦਵਾਲ ਸਾਹਿਬ ਦੀ ਧਰਤੀ ਨੂੰ ਭਾਗ ਲਾ ਰਹੇ ਹੈ ਗਰੀਬ ਨਵਾਜ਼। ਜਿਹੜੇ ਵੀ ਕੋਈ ਪ੍ਰਾਣੀ ਮਾਤਰ ਮਹਾਰਾਜ ਜੀ ਦਾ ਦਰਸ਼ਨ ਕਰਦੇ ਹੈ, ਸਤਿਗੁਰੂ ਜੀ ਦੇ ਦਰਸ਼ਨ ਕਰਨ ਮਾਤਰ ਸੇ ਜੀਆਂ ਨੂੰ ਸੁੱਖ ਮਿਲਦਾ ਹੈ। ਮਹਾਰਾਜ ਦੇ ਕੋਲੋਂ ਸਿੱਖ ਪੁੱਛਦੇ ਆ, ਗਰੀਬ ਨਵਾਜ਼ ਸਾਨੂੰ ਇਸ ਪ੍ਰਸ਼ਨ ਦਾ ਉੱਤਰ ਦਿਓ, ਮਹਾਰਾਜ ਸਾਡਾ ਇਹ ਸ਼ੰਕਾ ਕਿਰਪਾ ਕਰ ਦੱਸੋ। ਸਤਿਗੁਰੂ ਜੀ ਸਿੱਖਾਂ ਦੇ ਉਹ ਪ੍ਰਸ਼ਨ ਸੁਣ ਸੁਣ ਕੇ ਹਜ਼ੂਰ ਉੱਤਰ ਬਖਸ਼ਿਸ਼ ਕਰਦੇ ਐ। ਸਿੱਖਾਂ ਨੇ ਮਹਾਰਾਜ ਜੀ ਤੋਂ ਪੁੱਛਿਆ ਸੀ ਕਿ ਮਹਾਰਾਜ, ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਜੀਆਂ ਨੂੰ ਮਹਾਰਾਜ ਰਸ ਕਸ ਖਿੱਚਦੇ ਐ। ਇਹ ਮਾਇਆ ਦੀ ਖੁੱਭਣ ਹੈ ਮਹਾਰਾਜ ਸੰਸਾਰ ਦੇ ਅੰਦਰ। ਸਤਿਗੁਰੂ ਜੀ ਇਸ ਮਾਇਆ ਵਿੱਚ ਰਹਿੰਦਿਆਂ ਹੋਇਆਂ ਹੀ ਨਿਰੰਕਾਰ ਦੇ ਵਿੱਚ ਚਿੱਤ ਕਿਵੇਂ ਜੁੜ ਜਾਂਦਾ ਹੈ? ਤੋ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਸੀ, ਸਿੱਖੋ ਅੰਦਰ ਹੀਰਾ ਲਾਲ ਬਣਾਇਆ। ਮੇਰੇ ਵਾਹਿਗੁਰੂ ਨੇ ਸਭ ਜੀਆਂ ਦੇ ਅੰਦਰ ਆਪਣੇ ਰਹਿਣ ਦਾ ਥਾਂ ਬਣਾਇਆ ਹੈ। ਜੋ ਵਾਹਿਗੁਰੂ ਆਪ ਸੁੱਧ ਵੈ, ਜਿਹਦੇ ਸਰੂਪ ਵਿੱਚ ਕਦੇ ਮੈਲ ਨਹੀਂ ਹੈ, ਕਿਸੇ ਪ੍ਰਕਾਰ ਦੀ ਮੈਲ ਉਹਦੇ ਸਰੂਪ ਵਿੱਚ ਨਹੀਂ। ਜਿਹੜਾ ਲਾਲ ਵਰਗਾ ਅਮੋਲਕ ਵੈ ਪਰਮੇਸ਼ਰ, ਉਹਨੇ ਆਪਣੇ ਰਹਿਣ ਦਾ ਟਿਕਾਣਾ ਜੀਆਂ ਦੇ ਹਿਰਦੇ ਦੇ ਅੰਦਰ ਬਣਾਇਆ ਹੈ। ਪਰ ਸਤਿਗੁਰੂ ਜੀ ਕਹਿੰਦੇ ਨੇ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਸਨਮੁਖ ਹੋ ਕਰਕੇ ਅਰਦਾਸ ਕੀਤੀ ਹੈ, ਸਤਿਗੁਰੂ ਜੀ ਸਾਨੂੰ ਕਿਰਪਾ ਕਰਕੇ ਮਹਾਰਾਜ ਆਪਣੇ ਆਪੇ ਦਾ ਗਿਆਨ ਦਿਓ। ਮਹਾਰਾਜ ਮੈਨੂੰ ਨਹੀਂ ਪਤਾ ਮੈਂ ਕੌਣ ਹਾਂ, ਮੈਂ ਆਪਣੇ ਆਪ ਨੂੰ ਮਾਤਾ ਪਿਤਾ ਦਾ ਧਰਾਇਆ ਹੋਇਆ ਨਾਮ ਲੈ ਕਰਕੇ ਸਮਝਦਾ ਕਿ ਮੈਂ ਫਲਾਨਾ ਸਿੰਘ ਹਾਂ, ਪਰ ਮਹਾਰਾਜ ਜੀ ਮਰਨ ਤੋਂ ਬਾਅਦ ਤੇ ਮੇਰਾ ਇਹ ਨਾਮ ਨਹੀਂ ਰਹਿ ਜਾਣਾ ਨਾ, ਮੇਰਾ ਇਹ ਸਰੀਰ ਨਹੀਂ ਰਹਿ ਜਾਣਾ। ਆਪ ਕਿਰਪਾ ਕਰਕੇ ਮੈਨੂੰ ਦੱਸੋ ਮੈਂ ਕੌਣ ਹਾਂ, ਮੇਰੇ ਨਾਲ ਮਹਾਰਾਜ ਮੇਰੀ ਪਹਿਚਾਨ ਕਰਾਓ। ਸਤਿਗੁਰੂ ਜੀ ਦੇ ਕੋਲੋਂ ਫਿਰ ਜਿਹੜੇ ਇਉਂ ਅਰਦਾਸ ਕਰਕੇ ਪਰਖਾਉਂਦੇ ਐ, ਮਹਾਰਾਜ ਮੈਨੂੰ ਪਰਖ ਦਿਓ ਕਿ ਮੈਂ ਕੌਣ ਹਾਂ, ਮੈਨੂੰ ਦੱਸ ਦਿਓ ਮੈਂ ਕੌਣ ਹਾਂ, ਮੈਂ ਆਪਣੇ ਆਪ ਨੂੰ ਦੇਹ ਸਮਝੀ ਜਾਂਦਾ, ਸੱਚੇ ਪਾਤਸ਼ਾਹ ਮੈਨੂੰ ਪਰਖ ਕੇ ਦੱਸ ਦਿਓ ਮੈਂ ਕੌਣ ਹਾਂ। ਤੇ ਸਾਧ ਸੰਗਤ ਜੀ ਸਤਿਗੁਰੂ ਜੀ ਕੋਲੋਂ ਜਦੋਂ ਪਰਖਾਉਂਦੇ ਐ ਮਹਾਰਾਜ ਫਿਰ ਪਰਖ ਕੇ ਦੱਸਦੇ, ਕਿਉਂਕਿ ਜੌਹਰੀ ਨੂੰ ਹੀ ਪਰਖ ਹੁੰਦੀ ਹੈ ਨਾ, ਗੁਰੂ ਜੀ ਨੂੰ ਹੀ ਪਰਖ ਵੈ। ਸਤਿਗੁਰੂ ਜੀ ਹੀ, ਪੂਰੇ ਗੁਰੂ ਜੀ ਹੀ ਜਾਣਦੇ ਐ ਕਿ ਸਾਡਾ ਅਸਲ ਸਰੂਪ ਕੀ ਹੈ, ਤੇ ਮਹਾਰਾਜ ਤੋਂ ਬਿਨਾਂ ਸਾਨੂੰ ਕੋਈ ਜਣਾ ਨਹੀਂ ਸਕਦਾ। ਪੂਰੇ ਗੁਰੂ ਜੀ ਦੇ ਕੋਲੋਂ ਪਰਖਾ ਕਰਕੇ ਜਿਨ੍ਹਾਂ ਨੇ ਪਰਖ ਲਿਆ ਫਿਰ ਆਪਣੇ ਆਤਮਿਕ ਸਰੂਪ ਨੂੰ, ਨਿਜ ਸਰੂਪ ਨੂੰ ਜਾਣ ਲਿਆ, ਸਤਿਗੁਰੂ ਜੀ ਕਹਿੰਦੇ ਫਿਰ ਉਹ ਸੰਸਾਰ ਵਿੱਚ ਰਹਿੰਦੇ ਹੀ ਸਿੱਖੋ ਅਮਰ ਹੋ ਜਾਂਦੇ ਸਦਾ ਲਈ। ਇਸ ਮਾਇਆ ਦੇ ਵਿੱਚ ਰਹਿੰਦੇ ਮਾਇਆ ਤੋਂ ਉਹ ਨਿਰਲੇਪ ਰਹਿੰਦੇ ਐ। ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਪਾਵਨ ਸ਼ਬਦ ਦੇ ਅੰਦਰ ਹਜੂਰ ਸਿੱਖਾਂ ਦੇ ਪ੍ਰਸ਼ਨ ਕਰਨ ਤੋਂ ਮਹਾਰਾਜ ਜੀ ਸਿੱਖਿਆ ਦੇ ਰਹੇ ਸੀ। ਤੇ ਮਹਾਰਾਜ ਨੇ ਇਹ ਵੀ ਵਾਕ ਕਹੇ, ਸਿੱਖੋ ਜਿਹੜਾ ਗੁਰੂ ਜੀ ਦੇ ਕੋਲੋਂ ਸ਼ਬਦ ਦਾ ਪ੍ਰਸਾਦ ਪਾ ਲੈਂਦਾ ਨਾ, ਅਸੀਂ ਉਸ ਸਿੱਖ ਤੋਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਵੇਖੋ ਉਸ ਸਿੱਖ ਦੀ ਮਹਿਮਾ ਸਤਿਗੁਰੂ ਜੀ ਕਿੱਡੀ ਵੱਡੀ ਦੱਸਦੇ ਐ, ਜਿਹੜਾ ਸਿੱਖ ਸੱਚੇ ਪਾਤਸ਼ਾਹ ਜੀ ਮਹਾਰਾਜ ਤੋਂ ਇਹ ਪ੍ਰਸਾਦ ਲੈ ਕਰਕੇ ਸਾਧ ਸੰਗਤ ਜੀ ਨਿਹਾਲ ਹੁੰਦਾ, ਉਹਦੀ ਮਹਿਮਾ ਦੇਵੀ ਦੇਵਤੇ ਨਹੀਂ ਜਾਣ ਸਕਦੇ, ਮਨੁੱਖਾਂ ਤਾਂ ਕੀ ਜਾਣਨੀ ਹੈ। ਹੋਲੇ ਮਹੱਲੇ ਦੇ ਪੁਰਬ ਦੀਆਂ ਸਾਧ ਸੰਗਤ ਜੀ ਆਪ ਨੂੰ ਬਹੁਤ ਵਧਾਈਆਂ ਹੋਣ। ਕੱਲ ਦੇ ਦਿਨ ਸੱਚੇ ਪਾਤਸ਼ਾਹ ਜੀ ਦੇ ਪਾਵਨ ਤਖਤ ਤੇ ਬੜੇ ਸਾਧ ਸੰਗਤ ਜੀ ਜੋਸ਼ ਨਾਲ, ਬੜੇ ਪਿਆਰ ਸ਼ਰਧਾ ਨਾਲ ਇਹ ਪੁਰਬ ਮਨਾਇਆ ਜਾਣਾ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਨ੍ਹਾਂ ਸ਼ਸਤਰਾਂ ਨੂੰ ਹਜ਼ੂਰ ਆਪਣੇ ਗਾਤਰੇ ਪਹਿਨਦੇ ਰਹੇ ਹੈ, ਸਤਿਗੁਰੂ ਜੀ ਦੇ ਗਾਤਰੇ ਵਾਲੇ ਸ਼ਸਤਰ ਕੱਲ੍ਹ ਨਿਕਲਣਗੇ ਤਖਤ ਸਾਹਿਬ ਤੇ ਖੁੱਲ੍ਹੇ ਸੰਗਤਾਂ ਦੇ ਦਰਸ਼ਨ ਵਾਸਤੇ। ਤੋ ਸਾਧ ਸੰਗਤ ਜੀ, ਅੱਜ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ਸਤਰ ਜਿਹੜੇ ਆ ਸੰਗਤਾਂ ਦੇ ਦਰਸ਼ਨਾਂ ਵਾਸਤੇ ਸੁਭਾਏਮਾਨ ਹੋਣਗੇ ਤੇ ਕੱਲ੍ਹ ਨੂੰ ਵੀ ਜਦੋਂ ਮਹੱਲਾ ਚੜ੍ਹਿਆ ਜਾਣਾ ਹੈ ਤੇ ਮਹੱਲੇ ਤੋਂ ਪਹਿਲਾਂ ਹੀ ਸਾਧ ਸੰਗਤ ਜੀ ਸ਼ਸਤਰ ਜੋ ਹਨ ਸੰਗਤਾਂ ਦੇ ਦਰਸ਼ਨਾਂ ਵਾਸਤੇ ਸਜਾਏ ਜਾਣਗੇ। ਜਿਨ੍ਹਾਂ ਸ਼ਸਤਰਾਂ ਨੂੰ ਸੱਚੇ ਪਾਤਸ਼ਾਹ ਜੀ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਦੇ ਗਾਤਰੇ ਪਹਿਨਦੇ ਰਹੇ ਹੈ। ਇਹ ਪੁਰਬਾਂ ਤੇ ਆਉਣਾ ਵਿਸ਼ੇਸ਼ ਹੁੰਦਾ ਹੈ ਕਿ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਦਾ ਉਪਦੇਸ਼ ਸੁਣੀਏ, ਹਜ਼ੂਰ ਦੇ ਸ਼ਸਤਰਾਂ ਦਾ ਦਰਸ਼ਨ ਕਰੀਏ, ਸਾਡੇ ਅੰਦਰੋਂ ਕਾਇਰਤਾ ਤੇ ਜੜਤਾ ਨਾਸ਼ ਹੋਵੇ, ਪ੍ਰਭੂ ਦਾ ਪਿਆਰ ਪਾ ਕਰਕੇ ਅਸੀਂ ਵੀ ਨਿਹਾਲ ਹੋਈਏ। ਇਹ ਦਾਤਾਂ ਸਤਿਗੁਰੂ ਜੀ ਦੇ ਘਰੋਂ ਵੰਡੀਆਂ ਜਾਂਦੀਆਂ, ਪਰ ਭਾਗਾਂ ਤੋਂ ਬਿਨਾਂ ਨਹੀਂ ਮਿਲਦੀਆਂ। ਮਹਾਰਾਜ ਸਾਹਿਬ ਜੀ ਦੇ ਦਰ ਤੇ ਆ ਕੇ ਗੱਲਾਂ ਨਾ ਕਰੀਏ, ਸ਼ੋਰ ਨਾ ਮਚਾਈਏ, ਆਪਣੇ ਭਾਗ ਜਗਾਈਏ ਤੇ ਮਹਾਰਾਜ ਕੋਲੋਂ ਇਹ ਦਾਤ ਲਈਏ, ਤਾਂ ਜੋ ਸਾਡੀ ਵੀ ਕਾਇਰਤਾ ਤੇ ਜੜਤਾ ਨਾਸ਼ ਹੋਵੇ, ਸਾਡੇ ਅੰਦਰੋਂ ਵੀ ਬੁਜ਼ਦਿਲਪੁਣਾ ਨਾਸ਼ ਹੋ ਜਾਵੇ ਤੇ ਸਤਿਗੁਰੂ ਜੀ ਦੇ ਘਰੋਂ ਬਾਣੀ ਦਾ ਪ੍ਰਸਾਦ ਪਾ ਕਰਕੇ, ਪ੍ਰਭੂ ਦੇ ਪਿਆਰ ਨੂੰ ਪਾ ਕਰਕੇ ਅਸੀਂ ਵੀ ਆਪਣਾ ਮਨੁੱਖਾ ਜਨਮ ਸਫਲ ਕਰੀਏ। ਹੋਈਆਂ ਭੁੱਲਾਂ ਬਖਸ਼ ਲੈਣੀਆਂ ਜੀ।